ਜੁਗ ਪੁਰਸ਼, ਮਹਾਨ ਅਰਥ ਸ਼ਾਸਤਰੀ, ਭਾਰਤ ਦੇ ਸਾਬਕਾ ਪ੍ਰਧਾਨ ਮੰਤਰੀ, ਵਿਸ਼ਵ ਦੇ ਚੋਟੀ ਦੇ ਇੱਕ ਨੰਬਰ ਦੇ ਅਰਥ ਸ਼ਾਸਤਰੀ ਸਵਰਗਵਾਸੀ ਡਾਕਟਰ ਮਨਮੋਹਨ ਸਿੰਘ ਜੀ ਨੂੰ ਮੈਂ ਗੁਰਮੇਜ ਸਿੰਘ ਮਠਾਰੂ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ, ਆਪਣੇ ਪਰਿਵਾਰ ਵੱਲੋਂ ਕੋਟੀ ਕੋਟੀ ਨਮਨ ਕਰਦਾ, ਭਾਵਭਿੰਨੀ ਸ਼ਰਧਾਂਜਲੀ ਪ੍ਰਗਟ ਕਰਦਾ ਕਿ ਉਹਨਾਂ ਦਾ ਅਕਾਲ ਚਲਾਣਾ ਜਿੱਥੇ ਸਮੁੱਚੇ ਵਿਸ਼ਵ ਲਈ ਬਹੁਤ ਵੱਡਾ ਘਾਟਾ ਹੈ, ਉੱਥੇ ਹੀ ਸਿੱਖ ਕੌਮ ਲਈ ਨਾ ਪੂਰਨਯੋਗ ਘਾਟਾ ਹੈ। ਸਮੁੱਚੇ ਦੇਸ਼ ਨੂੰ ਗਰਕਦੀ ਹੋਈ ਅਰਥ ਵਿਵਸਥਾ ਚੋਂ ਕੱਢ ਕੇ ਚੋਟੀ ਦੀਆਂ ਚਾਰ ਆਰਥਿਕ ਸ਼ਕਤੀਆਂ ਦੇ ਸਾਹਮਣੇ ਖੜਾ ਕਰਨ ਦੀ ਹਿੰਮਤ ਜੇ ਕਿਸੇ ਨੇ ਵਿਖਾਈ ਉੱਨੀ ਸੌ ਬਾਨਵੇਂ ਤੋਂ ਲੈ ਕੇ ਦੋ ਹਜ਼ਾਰ ਚੌਦਾਂ ਤੱਕ, ਤਾਂ ਡਾਕਟਰ ਮਨਮੋਹਨ ਸਿੰਘ ਦਾ ਰਿਣੀ ਦੇਸ਼ ਦਾ ਹਰ ਨਾਗਰਿਕ ਹੈ, ਭਾਰਤ ਦਾ ਹਰ ਨਾਗਰਿਕ ਹੈ, ਜਿਨ੍ਹਾਂ ਨੇ ਦੇਸ਼ ਦੇ ਵਿੱਚ ਮਹਿੰਗਾਈ ਨੂੰ ਘੱਟ ਕੀਤਾ, ਸਰਕਾਰੀ ਉਦਮ ਬਣਾਏ, ਹਰ ਵਿਅਕਤੀ ਨੂੰ ਖਾਣ ਦਾ ਭੋਜਨ ਵਿਵਸਥਾ ਕਰਨ ਲਈ ਜਿੱਥੇ ਅਨਾਜ ਯੋਜਨਾ, ਫ੍ਰੀ ਅਨਾਜ ਯੋਜਨਾ ਚਲਾਈ, ਉੱਥੇ ਹੀ ਹਰ ਵਿਦਿਆਰਥੀ ਨੂੰ ਕਿਤਾਬ ਦੇਣ ਲਈ ਰਾਈਟ ਟੂ ਐਜੂਕੇਸ਼ਨ ਦਿੱਤਾ, ਉੱਥੇ ਹੀ ਦੇਸ਼ ਵਿੱਚੋਂ ਭ੍ਰਿਸ਼ਟਾਚਾਰ ਖਤਮ ਕਰਨ ਲਈ ਰਾਈਟ ਟੂ ਇਨਫੋਰਮੇਸ਼ਨ ਦਿੱਤਾ, ਦੇਸ਼ ਨੂੰ ਆਪਣੇ ਪੈਰਾਂ ਤੇ ਖੜਾ ਕੀਤਾ। ਬਦਕਿਸਮਤੀ ਦੇਸ਼ ਦੀ ਕਿ ਦੇਸ਼ ਇਸ ਵੇਲੇ ਜਿੱਥੇ ਉਹਨਾਂ ਦਾ ਘਾਟਾ ਮਹਿਸੂਸ ਕਰ ਰਿਹਾ ਹੈ, ਦੇਸ਼ ਇੱਕ ਨਪਾਕ ਸੋਚ ਦੇ ਹੱਥ 'ਚ ਹੈ ਇਸ ਵੇਲੇ ਦੋ ਹਜ਼ਾਰ ਚੌਦਾਂ ਤੋਂ, ਜਿਹੜੇ ਦੇਸ਼ ਦੇ ਲੋਕਾਂ ਨੂੰ ਭੁੱਖਮਰੀ, ਗਰੀਬੀ, ਕੰਗਾਲੀ ਤੇ ਨਫ਼ਰਤ ਦੀ ਜੰਗ 'ਚ ਧੱਕ ਰਿਹਾ ਹੈ, ਜਿਨ੍ਹਾਂ ਨੂੰ ਲੋਕਾਂ ਦਾ ਖੂਨ ਪੀਣਾ ਜਿਹੜਾ ਉਹ ਪਸੰਦ ਹੈ, ਜਿਨ੍ਹਾਂ ਨੂੰ ਨਿਤ ਨਫ਼ਰਤ ਦੇ ਵਿੱਚ ਡੁੱਬੇ ਲੋਕ ਤਲਵਾਰਾਂ ਨਾਲ ਇੱਕ ਦੂਜੇ ਨੂੰ ਵੱਢਦੇ ਟੁੱਕਦੇ ਨਜ਼ਰ ਆਉਣ ਤੇ ਖੁਸ਼ੀ ਮਿਲਦੀ ਹੈ, ਜਿਹਦੇ 'ਚ ਦੇਸ਼ ਦਾ ਗੋਦੀ ਮੀਡੀਆ, ਬੀਜੇਪੀ ਦਾ IT cell, RSS ਦਾ ਹਰ ਇੱਕ ਵਰਕਰ ਜਿਹੜਾ ਦੇਸ਼ ਵਿਰੋਧੀ ਸੋਚ ਰੱਖਦਾ ਹੈ ਤੇ ਭਾਜਪਾ ਦਾ ਹਰੇਕ ਪਿੱਠੂ ਦੇਸ਼ ਨੂੰ ਲਹੂ ਲੁਹਾਨ ਹੋਇਆ ਵੇਖਣਾ ਚਾਹੁੰਦਾ ਹੈ।
ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਰਾਜਘਾਟ 'ਚ ਸੰਸਕਾਰ ਨਾ ਹੋਣ ਤੇ ਦੁਖੀ ਨਹੀਂ ਹੋਣਗੇ, ਜਿੰਨਾ ਦੇਸ਼ ਦੇ ਬੁੱਧੀਜੀਵ, ਸੈਕੂਲਰ ਲੋਕ, ਮਨੁੱਖਤਾ ਨੂੰ ਪ੍ਰੇਮ ਕਰਨ ਵਾਲੇ ਲੋਕ ਦੁਖੀ ਨੇ, ਉੱਥੇ ਹੀ ਰਾਜਘਾਟ 'ਚ ਸੰਸਕਾਰ ਦੀ ਇਜਾਜ਼ਤ ਨਾ ਦੇਣ ਵਾਲੇ ਰਾਖਸ਼ੀ ਸੋਚ, ਮਾਨਸ ਪਿਸ਼ਾਚ ਇਹ ਟੋਲਾ, ਜਿਹਦੇ 'ਚ R S S, I T cell, B J P, B J P ਦੇ ਪਿੱਠੂ, ਤੜੀ ਪਾਰ ਗ੍ਰਹਿ ਮੰਤਰੀ ਤੇ ਚੌਥੀ ਫੇਲ ਰਾਜਾ ਆਪਣੀ ਖੁੰਦਕ ਨੂੰ ਛੁਪਾ ਨਹੀਂ ਸਕਿਆ। ਘਟੀਆ ਸੋਚ ਸਿੱਖਾਂ ਪ੍ਰਤੀ, ਘੱਟ ਗਿਣਤੀਆਂ ਪ੍ਰਤੀ ਆਰਐਸਐਸ, ਭਾਜਪਾ, ਅਮਿਤ ਸ਼ਾਹ, ਮੋਦੀ ਦੇ ਨਸ ਨਸ ਵਿੱਚ ਵਸੀ ਹੋਈ ਹੈ। ਭਾਵੇਂ ਕਿ ਦਿੱਲੀ ਕਿਸੇ ਪਿਓ ਦੇ ਪਿਓ ਦੀ ਨਹੀਂ, ਇਹ ਰਾਜਘਾਟ ਕਿਸੇ ਦੇ ਪਿਓ ਦਾ ਨਹੀਂ, ਮੁਗਲਾਂ ਤੋਂ ਮੇਰੀ ਹੀ ਕੌਮ ਦੇ ਵਾਰਸਾਂ ਨੇ ਫਤਿਹ ਕੀਤਾ ਸੀ ਦਸ ਮਾਰਚ ਸਤਾਰਾਂ ਸੌ ਤਿਰਾਸੀ ਨੂੰ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਏ ਦੀ ਅਗਵਾਈ 'ਚ। ਉਸ ਤੋਂ ਬਾਅਦ ਇਹ ਸਾਡੀ ਜਗੀਰ ਹੈ। ਮੈਂ ਵਾਅਦਾ ਕਰਦਾ ਕਿ ਆਪਣੀ ਸਰਕਾਰ ਆਉਣ ਦੇ ਉੱਤੇ ਰਾਜਘਾਟ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਦੀ ਇੱਕ ਸ਼ਾਨਦਾਰ ਯਾਦਗਾਰ ਬਣਾਈ ਜਾਵੇਗੀ, ਜਿਹਦੇ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਵੀ ਕੀਤਾ ਜਾਊਗਾ, ਤਾਂ ਜੋ ਹਰ ਸਾਲ ਉਹਨਾਂ ਦੀ ਯਾਦ ਦੇ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਹੋਣਗੇ, ਯਾਦਗਾਰੀ ਮੇਲਾ ਲਾਇਆ ਜਾਇਆ ਕਰੇਗਾ। ਮੈਂ ਸਮੁੱਚੇ ਭਾਰਤ ਵਾਸੀਆਂ ਨੂੰ, ਖਾਸ ਕਰ ਉਹਨਾਂ ਪਾਰਟੀਆਂ ਨੂੰ ਅਪੀਲ ਕਰਦਾ ਜਿਹੜੀਆਂ ਐਨਡੀਏ ਦਾ ਹਿੱਸਾ ਨੇ, ਪਰ ਦਲਿਤ, ਆਦੀਵਾਸੀ, ਪਛੜੇ ਸਮਾਜ ਦੀਆਂ ਵੋਟਾਂ ਤੇ, ਮੁਸਲਮਾਨਾਂ ਦੀਆਂ ਵੋਟਾਂ ਤੇ ਰਾਜਨੀਤੀ ਕਰਦੀਆਂ ਨੇ, ਉਹ ਇਸ ਐਨਡੀਏ ਨੂੰ ਲੱਤ ਮਾਰ ਕੇ ਨਰਿੰਦਰ ਮੋਦੀ ਤੇ ਤੜੀ ਪਾਰ ਅਮਿਤ ਸ਼ਾਹ ਦੀ ਸਰਕਾਰ ਨੂੰ ਤਿਲਾਂਜਲੀ ਦੇ ਕੇ ਇੰਡੀਆ ਗੱਠਜੋੜ ਦਾ ਹਿੱਸਾ ਬਣਨ, ਤਾਂ ਜੋ ਉਹਨਾਂ ਦੀ ਅੰਤਿਮ ਅਰਦਾਸ ਤੋਂ ਪਹਿਲਾਂ, ਡਾਕਟਰ ਮਨਮੋਹਨ ਸਿੰਘ ਜੀ ਦੀ ਅੰਤਿਮ ਅਰਦਾਸ ਤੋਂ ਪਹਿਲਾਂ ਪਹਿਲਾਂ ਅਸੀਂ ਇੰਡੀਆ ਗੱਠਜੋੜ ਦੀ ਸਰਕਾਰ ਬਣਾ ਕੇ ਇਸ ਚੌਥੀ ਫੇਲ ਨਫ਼ਰਤੀ ਰਾਜੇ ਦੇ ਮੂੰਹ ਦੇ ਉੱਤੇ ਥੱਪੜ ਮਾਰ ਸਕੀਏ। ਇਹੀ ਸਾਡੀ ਸੱਚੀ ਸੁੱਚੀ ਸ਼ਰਧਾਂਜਲੀ ਹੋਊਗੀ। ਮੈਂ ਨਤੀਸ਼ ਕੁਮਾਰ ਜੀ ਨੂੰ, ਚੰਦਰ ਬਾਬੂ ਨਾਇਡੂ ਜੀ ਨੂੰ, ਚਿਰਾਗ ਪਾਸਵਾਨ ਨੂੰ, ਏਕਨਾਥ ਸ਼ਿੰਦੇ ਨੂੰ, ਹੋਰ ਜਿਹੜੇ ਦਲਿਤ ਆਦੀਵਾਸੀ ਐਨਡੀਏ ਦਾ ਹਿੱਸਾ ਨੇ ਜਾਂ ਭਾਜਪਾ ਵੱਲੋਂ ਟਿਕਟਾਂ ਤੇ ਜਿੱਤੇ ਹੋਏ ਦਲਿਤ ਆਦੀਵਾਸੀ ਹਨ, ਪਛੜੇ ਸਮਾਜ ਦੇ ਹਨ, ਉਹਨਾਂ ਨੂੰ ਅਪੀਲ ਕਰਦਾ ਕਿ ਉਹ ਆਪਣੀ ਜ਼ਮੀਰ ਦੀ ਆਵਾਜ਼ ਪਹਿਚਾਨਣ ਤੇ ਇੰਡੀਆ ਗੱਠਜੋੜ ਦਾ ਹਿੱਸਾ ਬਣਨ, ਤਾਂ ਜੋ ਦੇਸ਼ ਫਿਰ ਇੱਕ ਵਾਰ ਸ਼ਕਤੀਸ਼ਾਲੀ ਬਣ ਸਕੇ, ਦੇਸ਼ ਫਿਰ ਖੁਸ਼ਹਾਲ ਹੋ ਸਕੇ, ਦੇਸ਼ ਫਿਰ ਆਤਮ ਨਿਰਭਰ ਹੋ ਸਕੇ। ਜੈ ਹਿੰਦ, ਜੈ ਭਾਰਤ, ਜੈ ਸਮਾਜਵਾਦ।